आपको ऑर्डर देके भेजा जी, कार्रवाई तो पता लगे ना क्या किस चीज की कार्रवाई करेंगे हमारे ऊपर।
नहीं, कार्रवाई का तो देखो, मेरे तो जितना काम है, हमने तो अपना काम ड्यूटी करनी है जी।
ਕਿਸਾਨਾਂ ਦੇ ਦਿੱਲੀ ਧਰਨੇ ਨੂੰ ਰੋਕਣ ਲਈ haryana ਸਰਕਾਰ ਨੇ ਅੱਡੀ ਚੋਟੀ ਦਾ ਜ਼ੋਰ ਲਾ ਰੱਖਿਆ ਹੈ। ਇੱਕ ਪਾਸੇ ਸੜਕਾਂ ਤੇ ਬੈਰੀਕੇਡਿੰਗ ਕੀਤੀ ਜਾ ਰਹੀ ਹੈ, ਵੱਡੇ ਵੱਡੇ ਲੋਹੇ ਦੇ ਕਿੱਲ ਸੜਕਾਂ ਤੇ ਇੰਜ ਗੱਡੇ ਜਾ ਰਹੇ ਨੇ ਜਿਵੇਂ ਕਿਸੇ ਦੂਸਰੇ ਦੇਸ਼ ਨੇ ਹਮਲਾ ਕੀਤਾ ਹੋਵੇ, ਤਾਂ ਦੂਜੇ ਪਾਸੇ ਕਿਸਾਨ ਸਰਕਾਰ ਉੱਪਰ ਉਹਨਾਂ ਨੂੰ ਰੋਕਣ ਲਈ ਡਰਾਉਣ ਧਮਕਾਉਣ ਦੇ ਇਲਜ਼ਾਮ ਵੀ ਲਗਾ ਰਹੇ ਨੇ। ਇਲਜ਼ਾਮ ਹੈ ਕਿ haryana ਸਰਕਾਰ ਵੱਲੋਂ ਪਟਵਾਰੀਆਂ ਰਾਹੀਂ ਉਹਨਾਂ ਨੂੰ ਧਰਨੇ 'ਚ ਜਾਣ ਤੇ ਕਾਰਵਾਈ ਦੀਆਂ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ। ਕਿਸਾਨਾਂ ਨੇ ਇਸ ਸੰਬੰਧੀ ਇੱਕ ਕਥਿਤ ਪਟਵਾਰੀ ਦੀ ਵੀਡੀਓ ਵੀ ਸ਼ੇਅਰ ਕੀਤੀ ਹੈ।
जी।
इनको जाके ड्यूटी लगाई थी हमारे तहसीलदार साहब ने, डीसी साहब की तरफ से लेटर आया था ना
अच्छा, किस किस चीज की ड्यूटी लगाई है जी?
कि आपको इंटीमेट करना है जो वो प्रोग्राम है ना वहाँ पे दिल्ली में 13 तारीख का।
हाँ जी हाँ।
उन्होंने बोला था कि इनको एक बार जाके इतला कर देना घर पे जाके कि ऐसे ऐसे हाँ अपना जो प्रोग्राम है उसमें जाने से बचे।
जाना नहीं चाहिए जी वहाँ।
हाँ, मतलब जो भी हमें बताया उन्होंने,
नहीं नहीं, क्या क्या थोड़ा स्पष्ट करो, क्या कहना चाह रहे जी आप?
वो उन्होंने ड्यूटी लगाई कि जो दिल्ली में प्रोग्राम है वहां जाने से बचे आप।
अच्छा, वहां जाने से बचे जी हम।
हाँ जी, हाँ जी, हाँ जी।
ठीक है जी।
क्योंकि वो लिस्ट में ना आपका नाम था, जो भी लिस्ट थी ना, वरना फिर इनको हाँ अगर जाओगे जो भी जाएगा कहे उसके खिलाफ कानूनी कार्रवाई की जाएगी।
हाँ जी हाँ जी। क्या कार्रवाई करेंगे जी?
हमें तो चलो जस्ट हमें तो जो है वैसे देखो हम तो बताने आए आपको।
नहीं नहीं, वो तो ठीक है जी, वो कार्रवाई क्या करेंगे जी, थोड़ा पता लगेगा जी क्या कार्रवाई होगी जी?
देखो इसके बारे में तो देखो मैं बता नहीं सकता जी आपको, मेरे को तो जितने आदेश थे।
तो देखो आपको ऑर्डर देके भेजा जी, कार्रवाई तो पता लगे ना क्या किस चीज की कार्रवाई करेंगे हमारे ऊपर।
नहीं, कार्रवाई का तो देखो मेरे तो जितना काम है, हमने तो अपना काम ड्यूटी करनी है जी।
ठीक है जी।
हाँ, हमारा तो काम ये था कि आपको जाके घर पे जाके बता मिल लो, इंटीमेट कर दो जी।
ठीक है, ठीक है जी।
हम तो अपनी ड्यूटी करते हैं।
ठीक है जी, कोई बात नहीं जी।
हाँ जी, हाँ जी, हाँ जी।
धन्यवाद जी बहुत बहुत आपका।
ठीक है जी, ठीक है।
ठीक।
ਜਦਕਿ haryana ਦੇ ਪਿੰਡਾਂ 'ਚ ਵੀ ਪੁਲਿਸ ਨੇ ਭਾਰਤ ਪਾਕਿਸਤਾਨ ਬਾਰਡਰ ਵਾਂਗੂ ਗਸ਼ਤ ਵਧਾ ਦਿੱਤੀ ਹੈ। ਪੁਲਿਸ ਦੀਆਂ ਗੱਡੀਆਂ ਪਿੰਡਾਂ 'ਚ ਹੂਟਰ ਮਾਰਦੀਆਂ ਗੁਜ਼ਰ ਰਹੀਆਂ ਨੇ, ਜਿਨ੍ਹਾਂ ਤੇ ਬਕਾਇਦਾ ਅੱਥਰੂ ਗੈਸ ਛੱਡਣ ਵਾਲੇ ਉਪਕਰਨਾਂ ਸਹਿਤ ਪੁਲਿਸ ਮੁਲਾਜ਼ਮ ਵੀ ਤਾਇਨਾਤ ਕੀਤੇ ਗਏ ਨੇ।
ਤੂੰ।
ਉਧਰ ਕਿਸਾਨਾਂ ਦਾ ਦਿੱਲੀ ਵੱਲ ਨੂੰ ਕੂਚ ਲਗਾਤਾਰ ਜਾਰੀ ਹੈ। ਪੰਜਾਬ ਦੇ ਬਿਆਸ ਤੋਂ ਚੱਲਿਆ ਕਿਸਾਨਾਂ ਦਾ ਵੱਡਾ ਕਾਫਲਾ ਦੁਆਬੇ 'ਚ ਦਾਖਲ ਹੋ ਚੁੱਕਿਆ ਹੈ, ਜਿੱਥੇ ਵੱਖ-ਵੱਖ ਜ਼ਿਲ੍ਹਿਆਂ 'ਚ ਕਿਸਾਨਾਂ ਲਈ ਲੰਗਰ ਲਾਏ ਗਏ, ਜਦਕਿ ਹੁਣ ਇਸ ਅੰਦੋਲਨ 'ਚ ਇੱਕ ਜਥੇਬੰਦੀ ਹੋਰ ਆ ਜੁੜੀ ਹੈ। ਭਾਰਤੀ ਕਿਸਾਨ ਯੂਨੀਅਨ ਦੁਆਬਾ ਦੇ ਆਗੂ ਮਨਜੀਤ ਸਿੰਘ ਰਾਏ ਨੇ ਵੀ ਹੁਣ ਅੰਦੋਲਨ ਦਾ ਸਮਰਥਨ ਕੀਤਾ ਹੈ।
ਮੈਂ ਸਰਵਣ ਸਿੰਘ ਪੰਧੇਰ, ਕਿਸਾਨ ਮਜ਼ਦੂਰ ਮੋਰਚੇ ਦਾ ਕੋਆਰਡੀਨੇਟਰ ਬੋਲ ਰਿਹਾ। ਦੇਖੋ, ਪੂਰੇ ਦੇਸ਼ ਨੂੰ, ਪੂਰੀ ਦੁਨੀਆ ਨੂੰ, ਪੂਰੇ ਪੰਜਾਬ ਦੇ ਲੋਕਾਂ ਨੂੰ ਇਸ ਗੱਲ ਦੀ ਬੇਹੱਦ ਖੁਸ਼ੀ ਹੋਊਗੀ। ਅਸੀਂ ਕਿਹਾ ਸੀ ਵੀ ਸਾਰੇ ਕਿਸਾਨਾਂ ਮਜ਼ਦੂਰਾਂ ਦੇ ਸੰਗਠਨ ਸਾਡੇ ਨਾਲ ਆਉਣਗੇ। ਮਨਜੀਤ ਸਿੰਘ ਜੀ ਰਾਏ ਬੜਾ ਵੱਡਾ ਚਿਹਰਾ ਨੇ ਦੁਆਬੇ ਦਾ। ਉਹਨਾਂ ਅੱਜ ਮਨ ਬਣਾ ਲਿਆ ਵੀ ਜਿਹੜਾ ਅੰਦੋਲਨ ਦੋ ਫੋਰਮਾਂ ਨੇ ਸ਼ੁਰੂ ਕੀਤਾ ਸੀ, ਉਹਦੇ ਵਿੱਚ ਸ਼ਾਮਲ ਹੋਵਾਂਗੇ, ਤੇ ਉਹ ਕਿਸਾਨ ਮਜ਼ਦੂਰ ਮੋਰਚੇ ਵਿੱਚ ਸ਼ਾਮਲ ਹੋ ਰਹੇ ਨੇ ਤੇ ਬਰਾਬਰ ਦੀ ਲੜਾਈ ਲੜਨਗੇ। ਹੁਣ ਤੁਹਾਨੂੰ ਰਾਏ ਸਾਹਿਬ ਦੱਸਣਗੇ।
ਦੇਖੋ, ਜਿਹੜਾ ਦੋ ਫੌਮਾਂ ਨੇ ਸੰਘਰਸ਼ ਸ਼ੁਰੂ ਕੀਤਾ, ਇਹ ਸੰਘਰਸ਼ ਨੰਬਰ 2 ਇਹਨੂੰ ਕਹਿ ਲਓ ਜਾਂ ਕਿਸ ਤਰੀਕੇ ਨਾਲ ਕਹਿ ਲਓ, ਸਾਡੀਆਂ ਰਹਿੰਦੀਆਂ ਮੰਗਾਂ ਤੇ ਰਹਿ ਕਹਿ ਲਓ, ਇਹਦੇ ਵਿੱਚ ਅਸੀਂ ਅੱਜ ਪੂਰਨ ਤੌਰ ਤੇ ਭਾਰਤੀ ਕਿਸਾਨ ਯੂਨੀਅਨ ਦੁਆਬਾ ਜਿਹੜੀ ਆ ਉਹ ਪੂਰਨ ਤੌਰ ਤੇ ਸ਼ਾਮਲ ਹੋ ਰਹੀ ਆ ਔਰ ਸਾਡੇ ਨਾਲ ਹੋਰ ਜਥੇਬੰਦੀਆਂ ਵੀ ਸ਼ਾਮਲ ਹੋਣਗੀਆਂ, ਥੋੜੀ ਦੇਰ ਚ ਆਉਣਗੀਆਂ ਔਰ ਇਹ ਜਿਹੜੀ ਕਤਾਰ ਹੈ ਹੋਰ ਲੰਬੀ ਹੁੰਦੀ ਜਾਏਗੀ ਔਰ ਇਹ ਭਾਰਤ ਸਰਕਾਰ ਨੂੰ ਜਿਹੜਾ ਪਹਿਲਾਂ ਪਿੱਛੇ ਸੰਘਰਸ਼ ਹੋਇਆ ਉਹ ਤੋਂ ਵੀ ਵੱਡਾ ਹੋਏਗਾ, ਇਹ ਕਾਫਲਾ ਉਹ ਤੋਂ ਵੀ ਵੱਡਾ ਹੋਏਗਾ।
ਇੱਕ ਪਾਸੇ ਪੰਜਾਬ 'ਚ ਕਿਸਾਨਾਂ ਲਈ ਲੰਗਰ ਲਾਏ ਜਾ ਰਹੇ ਨੇ ਅਤੇ ਕਾਫਲਾ ਹਰ ਪਲ ਵੱਡਾ ਹੁੰਦਾ ਜਾ ਰਿਹਾ ਹੈ, ਉੱਥੇ ਹੀ haryana ਦੀ ਸਰਕਾਰ ਤੇ ਕਿਸਾਨਾਂ ਨੂੰ ਘਰਾਂ 'ਚ ਹੀ ਡੱਕਣ, ਧਮਕੀਆਂ ਦੇਣ ਅਤੇ ਡਰਾਉਣ ਦੇ ਇਲਜ਼ਾਮ ਲਗਾਏ ਜਾ ਰਹੇ ਨੇ। ਹਾਲਾਂਕਿ haryana ਦੇ ਕਿਸਾਨ ਇਸ ਅੰਦੋਲਨ 'ਚ ਵੱਧ ਚੜ੍ਹ ਕੇ ਹਿੱਸਾ ਲੈਣ ਦਾ ਐਲਾਨ ਪਹਿਲਾਂ ਹੀ ਕਰ ਚੁੱਕੇ ਨੇ, ਜਿਸ ਨੂੰ ਦੇਖ ਕੇ ਲੱਗਦਾ ਹੈ ਕਿ 13 ਫਰਵਰੀ ਦਾ ਦਿਨ ਕਿਸਾਨਾਂ ਅਤੇ ਪੁਲਿਸ ਵਿਚਾਲੇ ਟਕਰਾਅ ਵਾਲਾ ਰਹਿਣ ਵਾਲਾ ਹੈ। Bureau report, Central Punjab TV.